ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਬਾਣੀ ਉਪਦੇਸ਼ ਕੀ ਸਨ? ਧਾਰਮਿਕ ਜੀਵਨ ਅਤੇ ਨੈਤਿਕਤਾ। ਧਰਮ ਦੀ ਕਿਰਤ ਕਰਨੀ, ਇਮਾਨਦਾਰੀ ਨਾਲ ਰੋਜੀ ਰੋਟੀ ਕਮਾਉਣਾ, ਦਸਵੰਧ ਦੇਣਾ, ਆਪਣੀ ਆਮਦਨ ਦਾ ਦਸਵਾਂ ਹਿੱਸਾ ਸੇਵਾ ਲਈ ਨਿਯਤ ਕਰਨਾ, ਗੁਰਬਾਣੀ ਕੰਠ ਕਰਨੀ, ਗੁਰਬਾਣੀ ਨੂੰ ਯਾਦ ਕਰਕੇ ਮਨ ਵਿੱਚ ਵਸਾਉਣਾ, ਆਤਮਿਕ ਉਤਸ਼ਾਹ ਅਤੇ ਸਿਮਰਨ, ਅੰਮ੍ਰਿਤ ਵੇਲੇ ਉੱਠਣਾ, ਸਵੇਰੇ ਸਿਮਰਨ ਤੇ ਪਾਠ ਲਈ ਜਾਗਣਾ, ਸ਼ਬਦ ਦਾ ਅਭਿਆਸ ਕਰਨਾ, ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰਨਾ। ਸਤਿਗੁਰੂ ਦੀ ਬਾਣੀ ਸਤ ਸਰੂਪ ਹੈ, ਗੁਰਬਾਣੀ ਰਾਹੀਂ ਸਚਾਈ ਨੂੰ ਪਛਾਣਨਾ, ਸਾਧ ਸੰਗਤ ਅਤੇ ਸੇਵਾ, ਗੁਰਬਾਣੀ ਦੀ ਸੇਵਾ ਰੁਚੀ ਨਾਲ ਕਰਨੀ, ਸੇਵਕਾਂ ਦੀ ਸੇਵਾ ਕਰਨੀ, ਨਿਮਰਤਾ ਸਿੱਖਣਾ, ਰਹਿਤਵਾਨ ਗੁਰਸਿੱਖਾਂ ਦੀ ਸੰਗਤ ਕਰਨੀ, ਉੱਚ ਆਚਰਣ ਵਾਲਿਆਂ ਦੀ ਸੰਗਤ ਕਰਕੇ ਆਤਮਿਕ ਉਤਸ਼ਾਹ ਲੈਣਾ, ਨੈਤਿਕ ਬਲ ਅਤੇ ਜੁਝਾਰੂਤਾ, ਸਭ ਸ਼ੁਭ ਕਰਮਾਂ ਤੋਂ ਕਦੇ ਨਾ ਡਰਨਾ, ਧਾਰਮਿਕ ਕਾਰਜਾਂ ਵਿੱਚ ਹੌਸਲਾ ਰੱਖਣਾ, ਬੁੱਧ ਬਲ ਦਾ ਦਾਤਾ ਵਾਹਿਗੁਰੂ ਨੂੰ ਜਾਣਨਾ, ਹਰ ਤਾਕਤ ਦਾ ਸਰੋਤ ਵਾਹਿਗੁਰੂ ਨੂੰ ਮੰਨਣਾ, ਨਿੰਦਾ ਈਰਖਾ ਤੋਂ ਬਚਾਅ ਕਰਨਾ, ਕਿਸੇ ਦੀ ਚੁਗਲੀ ਨਹੀਂ ਕਰਨੀ।